ਲੁਧਿਆਣਾ ਸੀਟ ਦੇ ਉੱਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਆਉਣ ਤੋਂ ਬਾਅਦ ਹੁਣ ਚਰਚਾਵਾਂ ਹੋਰ ਤੀਵਰ ਹੋ ਗਈਆਂ ਨੇ। ਲੁਧਿਆਣਾ ਆਪਣੇ ਆਪ ਦੇ ਵਿੱਚ ਪੰਜਾਬ ਦਾ ਇੱਕ ਵੱਡਾ ਸ਼ਹਿਰ ਹੈ ਔਰ ਖਾਸ ਕਰਕੇ ਵੱਡਾ ਸ਼ਹਿਰ ਹੋਣ ਦੇ ਨਾਲ ਨਾਲ ਇੱਕ ਵੱਡਾ ਹਲਕਾ ਵੀ ਹੈ। ਲੁਧਿਆਣਾ ਲੋਕ ਸਭਾ ਹਲਕਾ ਦੇ ਉੱਤੇ ਜਿੱਥੇ ਅਜੇ ਤੱਕ ਐਮਪੀ ਰਵਨੀਤ ਬਿੱਟੂ ਸਨ ਕਾਂਗਰਸ ਦੇ, ਉਹਨਾਂ ਨੇ ਪਾਰਟੀ ਛੱਡ ਦਿੱਤੀ, ਅੱਧ ਵਿਚਾਲੇ ਧੋਖਾ ਦੇ ਦਿੱਤਾ ਪਾਰਟੀ ਨੂੰ ਔਰ ਭਾਜਪਾ ਵੱਲੋਂ ਉਮੀਦਵਾਰ ਬਣ ਗਏ। ਹੁਣ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਕਿਹਨੂੰ ਉਤਾਰਿਆ ਜਾਣਾ ਸੀ? ਕੋਈ ਇਹੋ ਜਿਹਾ ਲੀਡਰ ਲਿਆਉਣਾ ਸੀ ਜਿਹੜਾ ਇੰਨਾ ਰਸੂਖਦਾਰ ਹੋਵੇ, ਇੰਨਾ ਤਾਕਤਵਰ ਹੋਵੇ, ਜਿਹੜਾ ਹੁਣ ਤੱਕ ਦੇ ਐਮਪੀ ਰਹੇ ਰਵਨੀਤ ਬਿੱਟੂ ਨੂੰ ਪਛਾੜ ਸਕੇ। ਅਜੇ ਤੱਕ ਰਵਨੀਤ ਬਿੱਟੂ ਬੜੇ ਹੀ ਆਰਾਮ ਦੇ ਨਾਲ ਚੱਲ ਰਹੇ ਸੀ, ਕਿਉਂਕਿ ਜੇ ਭਾਰਤ ਭੂਸ਼ਣ ਆਸ਼ੂ ਵੀ ਆ ਜਾਂਦੇ ਤਾਂ ਸ਼ਾਇਦ ਉਹ ਇਸ ਰਸੂਖ ਦੇ ਨਹੀਂ ਸਨ ਕਿ ਉਹ ਰਵਨੀਤ ਸਿੰਘ ਬਿੱਟੂ ਦਾ ਸਾਹਮਣਾ ਕਰ ਸਕਦੇ। ਪਰ ਹੁਣ ਕਾਂਗਰਸ ਨੇ ਇਸ ਉੱਤੇ ਧਿਆਨ ਰੱਖਦਿਆਂ ਹੋਇਆਂ ਰਵਨੀਤ ਬਿੱਟੂ ਦੇ ਖਿਲਾਫ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲਿਆਉਣਾ ਸਹੀ ਸਮਝਿਆ। ਹਾਈ ਕਮਾਨ ਦਾ ਫੈਸਲਾ ਆਉਂਦਾ, ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਤੋਂ ਚੋਣ ਲੜਨਗੇ ਔਰ ਉਮੀਦਵਾਰੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਤਿਆਰ ਬਰ ਤਿਆਰ ਨੇ, ਉਹਨਾਂ ਦੇ ਨਾਲ ਪ੍ਰਤਾਪ ਬਾਜਵਾ ਵੀ ਤਿਆਰ ਨੇ। ਦਰਅਸਲ ਪ੍ਰਤਾਪ ਬਾਜਵਾ ਨੂੰ ਰਵਨੀਤ ਬਿੱਟੂ ਨੇ ਚੈਲੰਜ ਕੀਤਾ ਸੀ, ਜੇ ਇੰਨੀ ਗੱਲ ਹੈ ਤੇ ਮੇਰੇ ਅੱਗੇ ਆ ਕੇ ਚੋਣ ਲੜਨ ਔਰ ਮੇਰੇ ਤੋਂ ਜਿੱਤ ਕੇ ਦਿਖਾਣ। ਪ੍ਰਤਾਪ ਬਾਜਵਾ ਨੂੰ ਉਹ ਗੱਲ ਲੱਗਦਾ ਚੇਤੇ ਹੈ ਔਰ ਹੁਣ ਇਸ ਚੋਣ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਦੇ ਵਿੱਚ, ਕਾਂਗਰਸ ਦੇ ਹੱਕ ਦੇ ਵਿੱਚ ਪ੍ਰਤਾਪ ਬਾਜਵਾ ਵੀ ਲੁਧਿਆਣੇ ਆ ਗਏ ਨੇ ਔਰ ਉਹਨਾਂ ਨੇ ਇੱਕ ਟਵੀਟ ਕੀਤਾ। ਉਸ ਟਵੀਟ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਹੈ ਕਿ ਉਹ ਲੁਧਿਆਣੇ ਦੇ ਵਿੱਚ ਇੱਕ ਕਿਰਾਏ ਦਾ ਮਕਾਨ ਲੱਭ ਰਹੇ ਨੇ। ਕਾਂਗਰਸ ਪਾਰਟੀ ਦੇ ਲੀਡਰ ਖੈਰ ਕਿਰਾਏ ਦੇ ਮਕਾਨ ਬੜੇ ਲੱਭ ਰਹੇ ਨੇ, ਕਿਉਂਕਿ ਇੱਧਰੋਂ ਉੱਧਰੋਂ ਲਿਆਏ ਜਾ ਰਹੇ ਨੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਤਾਂ ਬਠਿੰਡਾ ਤੋਂ ਲਿਆਏ ਗਏ ਨੇ, ਬਠਿੰਡਾ ਲੋਕ ਸਭਾ ਸੀਟ ਤੋਂ ਲਿਆਏ ਗਏ ਨੇ, ਜਿੱਥੇ ਨਾ ਤਾਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਤੇ ਨਾ ਹੀ ਉਹਨਾਂ ਦੀ ਧਰਮ ਪਤਨੀ ਨੂੰ ਉਮੀਦਵਾਰ ਐਲਾਨਿਆ ਗਿਆ। ਉਹ ਸਾਰੇ ਲੀਡਰ ਯਾਨੀ ਕਿ ਦੋਵੇਂ ਪਤੀ ਪਤਨੀ ਜਿਹੜੇ ਲਗਾਤਾਰ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸੀ ਇਸ ਆਸ ਤੋਂ ਕਿ ਬਠਿੰਡਾ ਹਲਕੇ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਘਰ ਵਾਲੀ ਨੂੰ ਟਿਕਟ ਮਿਲ ਸਕਦੀ ਹੈ, ਉਸ ਸੀਟ ਦੇ ਉੱਤੇ ਤਾਂ ਜੀਤ ਮਹਿੰਦਰ ਸਿੱਧੂ ਨੂੰ ਉਤਾਰ ਦਿੱਤਾ ਗਿਆ। ਪਰ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਧਰ ਨੂੰ ਆ ਗਏ ਨੇ, ਯਾਨੀ ਕਿ ਲੁਧਿਆਣੇ ਨੂੰ ਆ ਗਏ ਨੇ, ਬਠਿੰਡਾ ਤੋਂ ਲੁਧਿਆਣੇ ਆ ਚੁੱਕੇ ਨੇ। ਔਰ ਉਹੀ ਹਾਲ ਜਲੰਧਰ ਦੇ ਵਿੱਚ ਨੇ। ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਆ ਗਏ ਨੇ ਤੇ ਇੱਥੇ ਚੋਣ ਲੜਦੇ ਪਏ ਨੇ। ਇੱਥੇ ਵੀ ਚਰਨਜੀਤ ਸਿੰਘ ਚੰਨੀ ਕਿਰਾਏ ਦਾ ਮਕਾਨ ਲੈ ਚੁੱਕੇ ਨੇ ਤੇ ਉੱਧਰ ਪ੍ਰਤਾਪ ਬਾਜਵਾ ਕਿਰਾਏ ਦਾ ਮਕਾਨ ਲੱਭਦੇ ਪਏ ਨੇ। ਉਵੇਂ ਜਿਹੜੀ ਗੱਲ ਕਹੀ ਸੀ ਕਿ ਕਾਂਗਰਸ ਦੇ ਲੀਡਰ ਕਿਰਾਏ ਦੇ ਮਕਾਨਾਂ ਦੇ ਉੱਤੇ ਸਿਆਸਤ ਖੇਡਣਾ ਚਾਹੁੰਦੇ ਨੇ, ਪਰ ਕੀ ਪੱਕੇ ਮਕਾਨਾਂ ਵਾਲੇ ਉਮੀਦਵਾਰਾਂ ਨੂੰ ਹਰਾ ਸਕਣਗੇ, ਰਵਨੀਤ ਬਿੱਟੂ ਨੂੰ ਹਰਾ ਸਕਣਗੇ ਅਮਰਿੰਦਰ ਸਿੰਘ ਰਾਜਾ ਵੜਿੰਗ, ਭਾਵੇਂ ਉਰੇ ਕਿਰਾਏ ਦੇ ਮਕਾਨ ਤੇ ਲੜਨਾ ਪਵੇ? ਇਹ ਵੱਡੀ ਗੱਲ ਖੜੀ ਹੁੰਦੀ ਹੈ। ਉਹਨਾਂ ਨੇ ਟਵੀਟ ਵਿੱਚ ਵੀ ਲਿਖਿਆ ਕਿ ਕਿਰਾਏ ਦਾ ਮਕਾਨ ਲੱਭ ਰਹੇ ਆ ਔਰ ਰਵਨੀਤ ਬਿੱਟੂ ਦਾ ਸਾਹਮਣਾ ਕਰਾਂਗੇ, ਪ੍ਰਚਾਰਕ ਰੈਲੀਆਂ ਕਰਾਂਗੇ। ਪ੍ਰਤਾਪ ਬਾਜਵਾ ਆਪ ਮਾਝੇ ਦੇ ਲੀਡਰ ਨੇ। ਹੁਣ ਗੁਰਦਾਸਪੁਰ ਤੋਂ ਚਰਚਾਵਾਂ ਚੱਲੀਆਂ ਸੀ ਕਿ ਗੁਰਦਾਸਪੁਰ ਤੋਂ ਕਿਸੇ ਲੀਡਰ ਨੂੰ ਐਲਾਨਣਾ ਆ ਕਾਂਗਰਸ ਪਾਰਟੀ ਨੇ, ਤਾਂ ਉੱਥੋਂ ਸੁਖਜਿੰਦਰ ਰੰਧਾਵਾ ਨੂੰ ਐਲਾਨ ਦਿੱਤਾ ਗਿਆ, ਉਹ ਵੀ ਸੀਨੀਅਰ ਪੰਜਾਬ ਦੀ ਲੀਡਰਸ਼ਿਪ ਦੇ ਕਹਿਣ ਦੇ ਉੱਤੇ। ਪ੍ਰਤਾਪ ਬਾਜਵਾ ਉਸੇ ਲੀਡਰਸ਼ਿਪ ਦਾ ਹਿੱਸਾ ਨੇ ਔਰ ਉਹਨਾਂ ਦੀ ਸੁਝਾਅ ਦੇ ਉੱਤੇ ਸੁਖਜਿੰਦਰ ਰੰਧਾਵਾ ਨੂੰ ਫੋਨ ਕਰ ਦਿੱਤਾ ਗਿਆ। ਖੈਰ, ਪ੍ਰਤਾਪ ਬਾਜਵਾ ਨੂੰ ਵੀ ਕੀਤਾ ਜਾ ਸਕਦਾ ਸੀ, ਬੜੇ ਰਸੂਖਦਾਰ ਲੀਡਰ ਨੇ, ਬੜੇ ਤਾਕਤਵਰ ਲੀਡਰ ਨੇ, ਉਹਨਾਂ ਨੂੰ ਗੁਰਦਾਸਪੁਰ ਤੋਂ ਖੜ੍ਹਿਆਂ ਕੀਤਾ ਜਾ ਸਕਦਾ ਸੀ। ਪਰ ਪ੍ਰਤਾਪ ਬਾਜਵਾ ਵਿਜ਼ਨਰੀ ਨੇ, ਪ੍ਰਤਾਪ ਬਾਜਵਾ ਦੂਰਅੰਦੇਸ਼ੀ ਨੇ, ਪ੍ਰਤਾਪ ਬਾਜਵਾ ਨੂੰ 2027 ਦੀਆਂ ਚੋਣਾਂ ਦੀਂਹਦੀਆਂ ਨੇ, ਉਹਨਾਂ ਨੂੰ ਉਹਨਾਂ ਦੀ ਚਾਹਤ ਦਿਖਦੀ ਹੈ ਸੀਐਮ ਬਣਨ ਦੀ, ਇਸ ਵਾਸਤੇ ਉਹ ਉਸੇ ਵੱਲ ਨੂੰ ਧਿਆਨ ਦੇ ਕੇ ਸ਼ਾਇਦ ਲੱਗੇ ਹੋਏ ਨੇ। ਤੇ ਇੱਧਰ ਉੱਧਰ ਜਿਹੜਾ ਵੀ ਉਹਨਾਂ ਦੇ ਰਾਹ ਦੇ ਵਿੱਚ ਆਉਂਦਾ ਨਜ਼ਰ ਆਉਂਦਾ, ਜਿਵੇਂ ਕਿ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ, ਉਹਨਾਂ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਆਉਣ ਹੀ ਨਹੀਂ ਦਿੱਤਾ, ਉਹਨਾਂ ਨੂੰ ਐਮਪੀ ਸੀਟ ਵੱਲ ਵਾੜ ਦਿੱਤਾ। ਔਰ ਦੂਜੇ ਪਾਸੇ ਜੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰੀਏ, ਉਹ ਵੀ ਸੰਭਾਵੀ ਤੌਰ ਦੇ ਉੱਤੇ ਸੀਐਮ ਚਿਹਰੇ ਮੰਨੇ ਜਾਂਦੇ ਰਹੇ ਨੇ। ਹੁਣ ਤੱਕ ਕਿਹਾ ਜਾ ਰਿਹਾ ਸੀ ਕਿ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਆਉਂਦੇ ਸਮੇਂ ਦੇ ਵਿੱਚ, ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਸੀਐਮ ਚਿਹਰੇ ਹੋ ਸਕਦੇ ਨੇ। ਉਸ ਨੂੰ ਮੱਦੇਨਜ਼ਰ ਰੱਖਦੇ ਹਾਂ ਸ਼ਾਇਦ ਪ੍ਰਤਾਪ ਬਾਜਵਾ ਇਹ ਵੀ ਭਾਂਪ ਗਏ ਸੀ, ਤਾਂ ਕਰਕੇ ਉਹਨਾਂ ਨੂੰ ਲੁਧਿਆਣਾ ਸੀਟ ਦੇ ਉੱਤੇ ਭੇਜ ਦਿੱਤਾ। ਇਹਦੇ ਵਿੱਚ ਵੀ ਕਹਿਣਾ ਕੋਈ ਦੋ ਰਾਏ ਨਹੀਂ ਹੋਵੇਗੀ, ਹਾਲਾਂਕਿ ਪ੍ਰਮਾਣ ਦਿੱਤਾ ਜਾਵੇ ਨਾ ਦਿੱਤਾ ਜਾਵੇ ਉਹ ਇੱਕ ਅਲੱਗਾ ਗੱਲ ਹੈ। ਖੈਰ, ਹੁਣ ਫਿਲਹਾਲ ਜੋ ਸਥਿਤੀ ਹੈ, ਪ੍ਰਤਾਪ ਬਾਜਵਾ ਲੁਧਿਆਣੇ ਆ ਗਏ ਨੇ, ਅਜੇ ਤੱਕ ਲੀਡਰ ਆਪੋਜੀਸ਼ਨ ਹੀ ਨੇ, ਜ਼ਰੂਰ ਆਪਣੀ ਸੀਟ ਜਿਹੜੀ ਹੈ, ਆਪਣੀ ਵਿਧਾਨ ਸਭਾ ਸੀਟ ਜਿਹੜੀ ਆ ਉਹ ਉਹਨਾਂ ਨੇ ਬਚਾ ਲਈ ਹੈ। ਔਰ ਦੂਜੇ ਪਾਸੇ ਐਮਪੀ ਦੀਆਂ ਸੀਟਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਪ੍ਰਚਾਰ ਕਰਨਾ ਸ਼ੁਰੂ ਕਰਨ ਲੱਗੇ ਨੇ ਔਰ ਉਸੇ ਨੂੰ ਲੈ ਕੇ ਕਿਹਾ ਕਿ ਲੁਧਿਆਣਾ ਹਲਕੇ ਤੋਂ ਪ੍ਰਚਾਰ ਕਰਨਗੇ ਰਾਜਾ ਵੜਿੰਗ ਦੇ ਵਾਸਤੇ। ਖੈਰ, ਕਾਂਗਰਸ ਪਾਰਟੀ ਦੇ ਵਾਸਤੇ ਆਉਂਦਾ ਸਮਾਂ ਕੀ ਲੈ ਕੇ ਆਉਂਦਾ, ਇਹ ਵੱਡੀ ਗੱਲ ਆ। ਰਾਜਾ ਵੜਿੰਗ ਕੀ ਰਵਨੀਤ ਬਿੱਟੂ ਨੂੰ ਹਰਾ ਸਕਣਗੇ ਔਰ ਕੀ ਪ੍ਰਤਾਪ ਬਾਜਵਾ ਦੀ ਹਮਾਇਤ ਦੇ ਨਾਲ ਰਾਜਾ ਵੜਿੰਗ ਇੰਨੇ ਸਟਰੋਂਗ ਹੋ ਸਕਣਗੇ ਲੁਧਿਆਣੇ ਦੇ ਵਿੱਚ ਕਿ ਉਹ ਰਵਨੀਤ ਬਿੱਟੂ ਨੂੰ ਉਹਨਾਂ ਦੇ ਆਪਣੇ ਘਰ ਦੇ ਵਿੱਚ, ਆਪਣੇ ਗੜ੍ਹ ਦੇ ਵਿੱਚ ਹਰਾ ਸਕਣਗੇ? ਇਹ ਵੱਡਾ ਸਵਾਲ ਖੜਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.